ਪੰਜਾਬ ਦੀ ਰਾਜਨੀਤੀ ਤੇ ਕਾਨੂੰਨੀ ਪੱਧਰ ਤੇ ਇੱਕ ਵੱਡਾ ਤੂਫਾਨ ਉਸ ਵੇਲੇ ਖੜਾ ਹੋਇਆ ਜਦੋਂ ਪੁਲਿਸ ਨੇ ਕੰਚਨਪ੍ਰੀਤ ਕੋਰ ਨੂੰ ਚਬਾਲ ਥਾਣੇ ਐਫਆਰ ਨੰਬਰ 260 ਤਹਿਤ ਗ੍ਰਿਫਤਾਰ ਕਰ ਲਿਆ ਇਸ ਕੇਸ 171 174 351 513 ਬੀਐਨਐਸ ਅਤੇ ਵਾਧੂ ਤਾਰਾ 111 ਬੀਐਨਐਸ ਸ਼ਾਮਲ ਹਨ ਇਸ ਬਾਰੇ ਜਾਣਕਾਰੀ ਮਿਲਣ ਤੋਂ ਬਾਅਦ ਅਕਾਲੀ ਦਲ ਵਾਰਿਸ ਦੇ ਆਗੂ ਵਿਰਸਾ ਸਿੰਘ ਬਲਟੋਹਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸਰਕਾਰ ਅਤੇ ਪੁਲਿਸ ਤੇ ਸਿੱਖੇ ਤੀਰ ਚੁਲਾਏ ਆਓ ਸੁਣਦੇ ਹਾਂ ਉਹਨਾਂ ਕੀ ਕਹੇ ਹੈ ਨੇ ਜੀ ਨਾਤੇ ਜਿਹੜੇ ਲਾਇਰ ਨੇ ਉਹਨਾਂ ਦੇ ਉਹ ਕੋਈ ਬਰੀਫ ਕਰ ਸਕਦੇ ਇਸ ਮੁਤਲਕ ਜੀ ਤੇ ਨਾ ਹੀ ਜਿਹਨਾਂ ਨੂੰ ਕਿਊਜ਼ ਬਣਾਇਆ ਗਿਆ ਹੈ ਬੀਬਾ ਕੰਚਨਪ੍ਰੀਤ ਕੌਰ ਕੋਈ ਕੋਈ ਇਹਦੇ ਉੱਤੇ ਕਮੈਂਟ ਕਰ ਸਕਦੇ ਆ ਇਹ ਮਤਲਬ ਕਾਨੂੰਨੀ ਤੌਰ ਤੇ ਬੰਦਿਸ਼ ਹੋਣ ਕਰਕੇ ਹੀ ਇਹਨਾਂ ਦੋਨਾਂ ਵੱਲੋਂ ਇਹ ਮੈਡ ਦਿੱਤਾ ਜਾ ਰਿਹਾ ਹੈ ਬਾਕੀ ਜਿਹੜਾ ਹੈਗਾ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਸਵੇਰੇ ਵੀ ਆਪਾਂ ਗੱਲ ਕਰਤੀ ਸੀ ਤੇ ਬੀਬਾ ਕੰਚਨਪ੍ਰੀਤ ਕੌਰ ਜਿਹੜੀ ਪੰਜਾਬ ਦੀ ਧੀ ਹੈ ਇਸ ਧਰਤੀ ਦੀ ਧੀ ਹੈ ਇੱਕ ਧਰਮੀ ਫੌਜੀ ਦੀ ਧੀ ਹੈ ਉਹਨੇ ਅੱਜ ਸਾਬਤ ਕਰਤਾ ਆ ਕਿ ਜਿਹੜੇ ਸਰਕਾਰਾਂ ਦੇ ਜ਼ਬਰ ਨੇ ਸੱਤਾਧਾਰੀਆਂ ਦੇ ਜਿਹੜੇ ਜੋਨਾਂ ਦੇ ਯਤਨ ਨੇ ਅੱਜ ਉਹਨੇ ਫੇਲ ਕਰਕੇ ਰੱਖਦੇ ਨੇ ਔਰ ਸਭ ਪਾਸਿਓਂ ਹੀ ਜਿਹੜਾ ਝੂਠ ਫੈਲਾਇਆ ਜਾ ਰਿਹਾ ਸੀ ਉਹਨੂੰ ਵੀ ਉਹਨੇ ਸਪਸ਼ਟ ਕਰਤਾ ਹੈ ਇਸੇ ਕਰਕੇ ਆਪਣੇ ਵੀ ਸਾਬਤ ਹੋ ਜਾਂਦਾ ਕਿ ਕੇਸ ਵਿੱਚ ਝੂਠੇ ਪਾਏ ਸੀ ਹੁਣੇ ਕੋਈ ਮੈਨੂੰ ਬੜੇ ਸੀਨੀਅਰ ਜਰਨਲਿਸਟ ਦਾ ਫੋਨ ਆ ਰਿਹਾ ਸੀ ਉਹ ਕਹਿੰਦੇ ਜੀ ਵੀ ਐਡੇ ਵੱਡੇ ਪੱਧਰ ਤੇ ਪ੍ਰਚਾਰ ਕੀਤਾ ਗਿਆ ਸਰਕਾਰ ਵੱਲੋਂ ਜਾਂ ਸਰਕਾਰੀ ਅਫੀਸ਼ਰ ਦੇ ਵੱਲੋਂ ਕਿ ਉਹ ਤੇ ਜੀ ਐਨੇ ਵਜੇ ਜਿਹੜੀ ਆ ਫਲਾਈਟ ਤੇ ਚਲੇਗੀ ਤੇ ਇਹ ਹੁਣ ਤੁਸੀਂ ਦੱਸੋ ਕਿ ਜਿਹੜੀ ਸਰਕਾਰ ਸਹੀ ਇਨਫਰਮੇਸ਼ਨ ਵੀ ਨਹੀਂ ਰੱਖ ਸਕਦੀ ਤੇ ਸਹੀ ਇਨਫਰਮੇਸ਼ਨ ਵੀ ਨਹੀਂ ਦੇ ਸਕਦੀ ਇਹ ਕਿਉਂ ਕਰ ਰਹੀ ਸੀ ਇਹਦੇ ਪਿੱਛੇ ਉਹਨਾਂ ਦੀ ਕੀ ਮਨਛਾ ਸੀਗੀ ਇਹ ਤੇ ਸਰਕਾਰ ਦੱਸ ਸਕਦੀ ਏ ਤੇ ਪਰ ਅਸੀਂ ਇਹੀ ਕਹਾਂਗੇ ਕਿ ਜਿਹੜੀ ਝੂਠੀ ਇਨਫਰਮੇਸ਼ਨ ਜਿਸ ਤਰ੍ਹਾਂ ਫੈਲਾਉਂਦੇ ਸੀ ਇਸੇ ਤਰ੍ਹਾਂ ਹੀ ਇਹ ਸਰਾਸਰ ਝੂਠੇ ਕੇਵਲ ਤੇ ਕੇਵਲ ਜਿਹੜਾ ਹੈ ਇੱਕ ਦਹਿਸ਼ਤ ਪਾਉਣ ਦੇ ਖਾਤਰ ਇਹ ਮੁਕਦਮੇ ਦਰਜ ਕੀਤੇ ਗਏ ਸੀ ਪਰ ਅਸੀਂ ਅਦਾਲਤਾਂ ਦੇ ਧਨਵਾਦੀ ਹਾਂ ਕਿ ਉਹਨਾਂ ਨੇ ਬੜੀ ਵੱਡੀ ਰਾਹਤ ਜਿਹੜੀ ਹੈ ਬੀਬਾ ਕੰਚਨਪ੍ਰੀਤ ਕੌਰ ਨੂੰ ਦਿੱਤੀ ਹੈ ਹੁਣ ਉਹਨਾਂ ਨੂੰ ਕੋਈ ਸੇਵਾ ਬਾਦ ਪੇਸ਼ ਕੀਤਾ ਗਿਆ ਜਾਂ ਹੱਲੇ ਵੀ ਆ ਹੁਣੇ ਇਨਫੋਰਮੇਸ਼ਨ ਮਿਲੀ ਹੈ ਜੀ ਇਹ ਇੱਕ ਕੋਈ ਐਫ ਆਈ ਆਰ ਨੰਬਰ ਹੈ 208 ਚਭਾਲ ਦੀ ਇਹ 11 ਨਵੰਬਰ ਦੀ ਹੈ ਇਹ ਸਾਰੇ ਅਨਨੌਨ ਬੰਦੇ ਮਕਦਮਾ ਦਰਜ ਹੈ ਉਹਦੇ ਵਿੱਚ ਗ੍ਰਿਫਤਾਰੀ ਉਹਨਾਂ ਨੇ ਪਾ ਲਈ ਹੈ ਨਿਕਲ ਚੁੱਕੇ ਅਫਤਾਰ ਕਰ ਲਈ ਹੈ ਅਰੈਸਟ ਕਰ ਲਿਆ ਹੈ ਔਰ ਮਤਲਬ ਇਹ ਕਿ ਇਸ ਤੋਂ ਵੱਡੀ ਲਾਹਣਤ ਜਿਹੜੀ ਹੈ ਸਰਕਾਰ ਵਾਸਤੇ ਕੋਈ ਨਹੀਂ ਹੋ ਸਕਦੀ ਹੁਣ ਕਿੰਨ ਕਿੰਦੀ ਗੈਸਟ ਹੋ ਗਈ ਹੈ ਜੀ ਹਾਂ ਜੀ ਅਰੈਸਟ ਪਾ ਲਈ ਹੈ ਜੀ ਕਿਸ ਕੇਸ 17 ਗਰੀ ਦੇ ਇਹ ਇਹ 208 ਨੰਬਰ ਐਫ ਆਈ ਆਰ ਹੈ ਜੀ ਥਾਣਾ ਚਵਾਲ ਦੀ 17 11 11 ਜਿਹੜੀ ਹੈ ਅ ਨਵੰਬਰ ਦਾ ਕੇਸ ਹੈ ਆ ਇਹ ਹੈਗਾ ਜੀ ਮੁਕਦਮਾ ਨੰਬਰ 208 ਮੈਂ ਦੱਸ ਹੀ ਦਿੱਤਾ ਆ ਇਹ ਧਾਰਾ ਹੈਗੀ ਆ 174 ਉਬਲੀ 352 513 ਬੀ ਐਨ ਐਸ ਤੇ ਵਾਧਾ ਜੁਰਮ 111 ਬੀ ਐਨ ਐਸ ਹਾਂਜੀ ਇਹ ਰੈਪਟ ਨੰਬਰ 19 27 11 225 ਮਤਲਬ ਅੱਜ ਦੀ ਰੈਪਟ ਪਾ ਕੇ ਜੀ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਕੀਤੀ ਗਈ ਹੈ ਔਰ ਇਹ ਸਾਰੇ ਜਿਹੜੇ ਐ 7 ਸਾਲ ਤੋਂ ਥੱਲੇ ਦੀ ਸਜ਼ਾ ਵਾਲੇ ਜਿਹੜੇ ਜੁਰਮ ਨੇ ਤੇ ਜਿਹੜਾ ਕਿ ਸੁਪਰੀਮ ਕੋਰਟ ਦੀ ਵੀ ਰੂਲਿੰਗ ਹੈ ਤੇ 7 ਸਾਲ ਤੋਂ ਥੱਲੇ ਸਜ਼ਾ ਤੋਂ ਥੱਲੇ ਵਾਲਾ ਕੇਸ ਹੋਵੇ ਤੇ ਉਹਦੇ 'ਚ 40 ਦਿਨ ਦਾ 40 ਦਿਨ ਦਾ ਹੀ ਹੈ ਨਾ 7 ਦਿਨ ਦਾ 7 ਦਿਨ ਦਾ ਨੋਟਿਸ ਦੇਣਾ ਪੈਂਦਾ ਹੈ ਔਰ ਦੂਸਰੇ ਪਾਸੇ ਜਿਹੜਾ ਹੈ ਕਿ ਅਦਾਲਤ ਨੇ ਇੱਕ ਰਿਲੀਫ ਦਿੱਤੀ ਸੀ ਕੰਚਨਪ੍ਰੀਤ ਨੂੰ ਕਿ ਜੇ ਉਹਨੂੰ ਕਿਸੇ ਵੀ ਕੇਸ 'ਚ ਪੁਲਿਸ ਨੇ ਗ੍ਰਿਫਤਾਰ ਕਰਨਾ ਹੈ ਤੇ ਉਹ 7 ਦਿਨ ਦਾ ਉਹਨੂੰ ਨੋਟਿਸ ਦੇਣਾ ਪਊ ਆ ਧੱਜੀਆਂ ਉਡਾਈਆਂ ਪਈਆਂ ਜੇ ਭਗਵੰਤ ਮਾਨ ਦੀ ਤੇ ਕੇਜਰੀਵਾਲ ਦੀ ਸਰਕਾਰ ਨੇ ਹਾਂਜੀ ਦੁਰਫਟੇ ਮੂਹੇ ਜੇ ਪੁਲਿਸ ਦੇ ਜਿਹੜੇ ਅਧਿਕਾਰੀ ਐ ਤੇ ਜਿਹੜੇ ਪਿੱਛੋਂ ਲਾਹਨ ਤਾਂ ਪਉਂਦੇ ਐ ਕੇਜਰੀਵਾਲ ਨੂੰ ਤੇ ਭਗਵੰਤ ਮਾਨ ਨੂੰ ਕਿ ਇਹ ਬੜੇ ਠੇਠਰ ਲੋਕ ਨੇ ਪੁਲਿਸ ਅਧਿਕਾਰੀ ਪਉਂਦੇ ਐ ਤੇ ਪੁਲਿਸ ਅਧਿਕਾਰੀ ਅੱਜ ਜਿਹੜੇ ਆ ਜੋ ਕੁਛ ਕਰ ਰਹੇ ਇਹਦਾ ਮਤਲਬ ਹੈ ਕਿ ਪੰਜਾਬ ਦੀ ਜਿਹੜੀ ਪੁਲਿਸ ਹੈ ਉਹ ਖੱਸੀ ਹੋ ਚੁੱਕੀ ਹੈ ਦਿੱਲੀ ਵਾਲਿਆਂ ਦੇ ਅਗੇ ਨਹੀਂ ਪਰ ਇਹ ਕੇਸ ਕਿੱਥੋਂ ਆ ਨਹੀਂ ਪਰ ਚਾਰ ਕੇਸਾਂ ਦੀ ਗੱਲ ਕੀਸਾ ਇਹ ਨਵਾਂ ਜਿਹੜਾ ਨਵਾਂ ਜੀ ਕੋਈ ਅਨਨੌਨ ਅਨਨੌਨ ਕੋਈ ਦਰਜ ਕੀਤਾ ਆ ਹਾਂਜੀ ਇਹ 27 11 25 ਅੱਜ ਚ ਉਹਨਾਂ ਦੀ ਅਰੈਸਟ ਪਾਈ 27 ਹਾਂਜੀ ਹਾਂਜੀ ਐਡ ਕੀਤਾ ਹਾਂਜੀ ਅੱਜ ਜਿਹੜਾ ਆ ਇਹਨਾਂ ਦਾ ਨਾਮ ਐਡ ਕੀਤਾ ਆ ਇਹਨਾਂ 70 ਵਾਲੇ ਮਾਮਲੇ ਚ ਨਹੀਂ ਨਹੀਂ ਇਹ ਕੋਈ ਨਵਾਂ ਆ ਚਵਾਲਦਾ ਆ ਇਹ ਚਵਾਲਦਾ ਜੀ ਇਹ ਤਾਂ ਕੋਈ ਚਵਾਲਦਾ ਦਾ ਅੱਗੇ ਮੁਕਦਮਾ ਕੋਈ ਹੈ ਹੀ ਨਹੀਂ ਹੁਣ ਅਰੇ ਕੋਈ ਜਾਣਕਾਰੀ ਸੀ ਤੁਹਾਨੂੰ ਨਾ ਨਾ ਕੁਛ ਨਹੀਂ ਜੀ ਕੁਛ ਨਹੀਂ ਇਹਦੇ ਅੱਜ ਜਿਸ ਤਰੀਕੇ ਨਾਲ ਸਵੇਰ ਤੋਂ ਪੁਲਿਸ ਦੀ ਤਿਆਰੀ ਸੀ ਉਸ ਤੋਂ ਇਹ ਅੰਦਾਜ਼ਾ ਲੱਗ ਰਿਹਾ ਸੀ ਕਿ ਗ੍ਰਿਫਤਾਰੀ ਪਾਈ ਜਾਵੇ ਨਹੀਂ ਕਦਾ ਚਿੱਤ ਵੀ ਨਹੀਂ ਅਸੀਂ ਇਹੀ ਸੋਚ ਰਹੇ ਸੀ ਕਿ ਇਹ ਹੁਣ ਉਹ ਸਮਾਂ ਲੰਘ ਗਿਆ ਆ ਪੁਲਿਸ ਜਿਹੜੀ ਹੈ ਜਾਂ ਸਰਕਾਰ ਜਿਹੜੀ ਹੈ ਅਜਿਹਾ ਕੋਈ ਮੌਕਾ ਨਹੀਂ ਦੇਗੀ ਕਿ ਜਿਹਦੇ ਨਾਲ ਅ ਕੋਈ ਅਜਿਹੀ ਕਿਉਂਕਿ ਸਰਕਾਰ ਦੀ ਕਿਰਕਰੀ ਹੈ ਸਰਕਾਰ ਵਾਸਤੇ ਇੱਕ ਤਰ੍ਹਾਂ ਦੀ ਨਮੋਸ਼ੀ ਦੀ ਗੱਲ ਹੈ ਸਰਕਾਰ ਦੇ ਮੂੰਹ ਤੇ ਇੱਕ ਬੱਚੀ ਨੂੰ ਗ੍ਰਿਫਤਾਰ ਕਰਨਾ ਇੱਕ ਨੌਜਵਾਨ ਧੀ ਨੂੰ ਗ੍ਰਿਫਤਾਰ ਕਰਨਾ ਇੱਕ ਧਰਮੀ ਫੌਜੀ ਦੀ ਬੱਚੀ ਨੂੰ ਗ੍ਰਿਫਤਾਰ ਕਰਨਾ ਇੱਕ ਤਰ੍ਹਾਂ ਦੀ ਜਿਹੜੀ ਲਹਨਤ ਹੈ ਕੀ ਹੋਵੇਗਾ ਕੱਲ ਦਾ ਇਹ ਗੱਲ ਕਹਿ ਰਹੀ ਸੀ ਕਿ ਕੰਟਰਪ੍ਰੀਪ ਕੋਰ ਵਿਦੇਸ਼ ਭਾਗੀ ਉਹ ਵੀ ਪਰਸ ਇਲਜ਼ਾਮ ਝੂਠੇ ਨੇ ਜੀ ਸਭ ਕੁਝ ਝੂਠ ਹੈ ਜੀ ਉਹ ਦੱਸ ਅਸਲ ਚ ਸਭ ਕੁਝ ਝੂਠ ਹੈ ਅਫਸਰਾਂ ਨੂੰ ਪਤਾ ਝੂਠ ਹੈ ਅਦਾਲਤਾਂ ਨੇ ਇੱਕ ਤਰ੍ਹਾਂ ਸਾਬਤ ਕਰਤਾ ਹੈ ਕਿ ਝੂਠੇ ਐ ਨਹੀਂ ਤੇ ਕਦੀ ਐਡੀ ਐਡੀ ਛੇਤੀ ਜਿਹੜੀਆਂ ਐਂਟੀਸਿਪੇਟਰੀ ਜਿਹੜੀਆਂ ਬੇਲਸ ਮਿਲਦੀਆਂ ਨੇ ਹਾਂਜੀ ਅੱਗੇ ਕੀ ਕਰੂ ਕੀ ਰਹੇਗਾ ਕੱਲ ਦਾ ਉਹ ਪ੍ਰਧਾਨ ਸਾਹਿਬ ਨਾਲ ਹੁਣੇ ਹੀ ਡਿਸਕਸ ਕਰਦੇ ਆਂ ਸਾਨੂੰ ਤਾਂ ਇੱਥੇ ਆਣ ਕੇ ਹਰਾਨੀ ਹੋਈ ਹੈ ਵਕੀਲ ਸਾਹਿਬ ਆ ਰਹੇ ਸਾਨੂੰ ਪਹਿਲੂ ਕਹੀ ਜਾਂਦੇ ਸੀ ਬਸ ਆਗੇ ਜੀ ਆ ਜਮਾਨਤ ਦੇ ਕੇ ਆਏ ਨੇ ਸਰਦਾਰ ਸੰਤੋਖ ਸਿੰਘ ਹਰੀ ਹਾਂਜੀ ਸਾਡੇ ਸਾਬਕਾ ਮੈਂਬਰ ਆ ਜੀ ਸਾਹਿਬ ਦੇ ਫਲਸਫੇ ਤੇ ਚੱਲਦੇ ਆ ਜੀ ਭਗਵੰਤ ਮਾਨ ਨੇ ਕਿਹਾ ਕਿ ਜੇਕਰ ਸਰਕਾਰੀ ਪੈਸੇ ਦਾ ਕੋਈ ਸੀ ਗਲਤ ਕਰੀਏ ਸਾਨੂੰ ਗੁਰੂ ਸਾਹਿਬ ਸਜ਼ਾ ਦੇ ਯਾਰ ਕਿਹੜੀ ਕਿਹੜੀ ਸਜ਼ਾ ਦੇਣਗੇ ਬਹੁਤ ਕੁਸ਼ਿਆ ਪਰ ਅੱਜ ਇੱਕ ਪੰਜਾਬ ਦੀ ਧੀ ਨੂੰ ਧਰਮੀ ਫੌਜੀ ਦੀ ਧੀ ਨੂੰ ਇੱਕ ਨੌਜਵਾਨ ਬੱਚੀ ਨੂੰ ਢਾਈਆਂ ਸਾਲਾਂ ਦੇ ਬੱਚੇ ਦੀ ਮਾਂ ਨੂੰ ਸਦਕੇ ਇਨਵੈਸਟੀਗੇਸ਼ਨ ਵਾਸਤੇ 5 6 ਘੰਟੇ ਤੋਂ ਬਾਅਦ ਜਿਹੜਾ ਨੂੰ ਗ੍ਰਿਫਤਾਰ ਕਰਨਾ ਇਹਦਾ ਤੁਸੀਂ ਆਪਣੇ ਬੰਦਾਜਾ ਲਾਓ ਕਿ ਅੱਜ ਪੰਜਾਬ ਕਿੱਧਰ ਨੂੰ ਜਾ ਰਿਹਾ ਹੈ ਰਿਮਾਰਡ ਤੇ ਲਿਤਾ ਗਿਆ ਕਿ ਕੀ ਕੀਤਾ ਗਿਆ ਤੇ ਕੁਝ ਹੁਣ ਜੀ ਅੱਜ ਗ੍ਰਿਫਤਾਰੀ ਪਾਈ ਹੈ ਹੁਣ ਕੱਲ ਨੂੰ ਪੇਸ਼ ਕਰਨਗੇ ਉਹਨਾਂ ਤੇ ਅੱਜ ਪੇਸ਼ ਕਰਨਾ ਹੀ ਨਹੀਂਗਾ ਕੱਲ ਪੇਸ਼ ਕਰਨਗੇ ਕੱਲ ਪੇਸ਼ ਕਰਨਗੇ ਬਸ ਠੀਕ ਹਾਂਜੀ ਪਰ ਇਹ ਠੀਕ ਹੈ ਜੀ ਕੀ ਸਭ ਥੋੜਾ ਜਿਹਾ